ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਸਰਤਾਂ ਦੱਸਣ ਜਾ ਰਹੇ ਹਾਂ ਜਿਹੜੀਆਂ ਤੁਸੀਂ ਗੋਡੇ ਦਰਦ ਦੇ ਦੌਰਾਨ ਕਰਨੀਆਂ ਨੇ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ 90 ਦਿਨਾਂ ਲਈ ਕਰ ਲਈਆਂ, ਤੁਹਾਡੇ ਘਸੇ ਤੋਂ ਘਸੇ ਹੋਏ ਗੋਡੇ ਜਿਨ੍ਹਾਂ ਦੇ ਵਿੱਚ ਗੈਪ ਬਿਲਕੁਲ ਨਹੀਂ ਹੈ ਉਹ ਵੀ ਠੀਕ ਹੋਣਗੇ, ਔਰ ਜਾਂ ਫਿਰ ਗੋਡੇ ਟੇਢੇ ਹੋ ਗਏ ਨੇ ਉਹ ਵੀ ਠੀਕ ਹੋਣਗੇ, ਜਾਂ ਫਿਰ ਗੋਡੇ ਵਿੰਗੇ ਹੋ ਗਏ ਨੇ, ਜਾਣੀ ਕਿ ਬੋ ਲੈਗਸ ਜਾਂ ਨੌਕ ਨੀਜ਼, ਅਗਰ ਤੁਸੀਂ ਇਹ ਕਸਰਤਾਂ ਕਰੋਗੇ। ਹੁੰਦਾ ਕੀ ਹੈ, ਆਪਣੀ ਜਿਹੜੀ ਉਮਰ ਹੈ ਉਹ 35 ਸਾਲ ਤੱਕ ਸਮੂਥ ਚੱਲਦੀ ਹੈ। 35 ਸਾਲ ਤੋਂ ਬਾਅਦ ਆਪਣਾ ਡਾਊਨਫਾਲ ਹੋਣਾ ਸ਼ੁਰੂ ਹੋ ਜਾਂਦਾ। ਤੁਸੀਂ ਦੇਖਿਆ ਹੋਣਾ ਬਹੁਤ ਲੋਕ ਜਾਂ ਤੁਹਾਡੇ ਕੁਲੀਗਸ ਵੀ ਹੋਣਗੇ, ਉਹ 35 ਸਾਲ ਤੋਂ ਬਾਅਦ ਸਵੇਰੇ ਜਿੰਮ ਜਾਂਦੇ ਨੇ, ਉਸ ਤੋਂ ਬਾਅਦ ਕੰਮ ਤੇ ਤੁਹਾਨੂੰ ਮਿਲਦੇ ਆ। ਤੁਸੀਂ ਉਹ ਤੁਹਾਨੂੰ ਦੱਸਦੇ ਵੀ ਹੋਣਗੇ, ਮੈਂ ਸਵੇਰੇ ਅਸੀਂ ਆਪਣੇ ਵਾਈਫ ਨਾਲ ਜਿੰਮ ਗਿਆ ਸੀ ਜਾਂ ਮੈਂ ਆਪਣੇ ਹਸਬੈਂਡ ਨਾਲ ਜਿੰਮ ਗਈ ਸੀ। ਔਰ ਉਹ ਲੋਕ ਤੰਦਰੁਸਤ ਰਹਿੰਦੇ ਨੇ ਕਿਉਂਕਿ ਆਪਾਂ ਸਮੇਂ ਸਿਰ ਆਪਣੀਆਂ ਮਾਸਪੇਸ਼ੀਆਂ ਸਾਂਭ ਲੈਂਦੇ ਹਾਂ। ਜਦੋਂ ਡਾਊਨਫਾਲ 35 ਸਾਲ ਤੋਂ ਸ਼ੁਰੂ ਹੁੰਦਾ, ਆਪਣੀਆਂ ਮਾਸਪੇਸ਼ੀਆਂ ਕਮਜ਼ੋਰ, ਆਪਾਂ ਨੂੰ blood pressure, blood sugar, thyroid ਆਦਿ ਬਿਮਾਰੀਆਂ ਚਿੰਬੜ ਜਾਂਦੀਆਂ ਨੇ ਔਰ 44 ਸਾਲ ਦੀ ਉਮਰ 'ਚ ਗੋਡਿਆਂ ਦੇ ਵਿੱਚ ਗੈਪ ਬਿਲਕੁਲ ਹੀ ਘਟ ਜਾਂਦਾ। ਸੋ ਅਗਰ ਗੋਡੇ ਦੁਖਣ ਲੱਗ ਗਏ ਨੇ, ਬਿਲਕੁਲ ਨਾ ਘਬਰਾਓ, ਆਸਾਨ ਕਸਰਤਾਂ ਸ਼ੁਰੂ ਕਰੋ, ਬਹੁਤ ਜਲਦੀ ਤੁਹਾਨੂੰ ਫਰਕ ਪੈਣ ਵਾਲਾ ਹੈ। ਔਰ ਇਹ ਵੀਡੀਓ ਐਂਡ ਤੱਕ ਦੇਖਿਓ। ਤੁਸੀਂ ਕੰਮ ਕਰਿਆ ਕਰੋ, ਇਸ ਵੀਡੀਓ ਨੂੰ ਆਪਣੇ ਟੀਵੀ ਤੇ ਲਾ ਲਓ, ਦੇਖ ਕੇ ਮੇਰੇ ਨਾਲ ਕਸਰਤਾਂ ਕਰੋ, ਬਹੁਤ ਸੌਖੀਆਂ ਕਸਰਤਾਂ ਨੇ। ਇਹ ਕਸਰਤ ਕਰਨ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਉਹ ਵੀ ਤੁਹਾਨੂੰ ਦੱਸਾਂਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਜੀ Dr.Gursher Singh Saran. ਅਸੀਂ ਪਿਛਲੇ 11 ਸਾਲ ਤੋਂ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ, ਬੱਸ ਸਟੈਂਡ ਹੈ, ਬੱਸ ਸਟੈਂਡ ਦੇ ਨਾਲ ਦਾਣਾ ਮੰਡੀ ਹੈ, ਦਾਣਾ ਮੰਡੀ ਦੇ ਵਿੱਚ 64 ਨੰਬਰ ਸਾਡੀ ਕਲੀਨਿਕ ਹੈ। ਉੱਥੇ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ ਪਿਛਲੇ 11 ਸਾਲ ਤੋਂ, ਆਪਾਂ ਔਰ ਮੇਰੇ ਵਾਈਫ ਡਾਕਟਰ ਵਿਭਾ ਸਰਾਂ। ਔਰ ਇੰਸਟਾਗ੍ਰਾਮ ਤੇ ਸਾਡੀਆਂ 3 ਆਈਡੀਜ਼ ਨੇ। ਪਹਿਲੀ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਜੀ ਡਾਕਟਰ ਗੁਰਸ਼ੇਰ ਸਿੰਘ, ਤੀਜੀ ਡਾਕਟਰ ਵਿਭਾ ਸਰਾਂ। ਔਰ ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸੋ ਅਸੀਂ ਤੁਹਾਨੂੰ ਨੰਬਰ ਵੀ ਦੇ ਰਹੇ ਹਾਂ, ਅਗਰ ਤੁਸੀਂ ਆਨਲਾਈਨ ਕੰਸਲਟੇਸ਼ਨ ਸਾਤੋਂ ਲੈਣਾ ਚਾਹੁੰਦੇ ਹੋ, ਉਸ ਦੀ ਕੁਝ ਫੀਸ ਹੈ, ਤੁਸੀਂ ਉਹ ਪੇ ਕਰੋ, ਉਸ ਤੋਂ ਬਾਅਦ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵੈਸੇ ਇਹ ਵੀਡੀਓ ਦੇਖ ਲਓਗੇ, ਕੋਈ ਲੋੜ ਨਹੀਂ ਹੈ ਸੰਪਰਕ ਕਰਨ ਦੀ। ਸੋ ਸਮੇਂ ਨੂੰ ਬਰਬਾਦ ਨਹੀਂ ਕਰਾਂਗੇ, ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਔਰ ਬਹੁਤ ਸੌਖੀਆਂ ਗੋਡੇ ਦਰਦ ਲੀਆਂ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil.
ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਕਸਰਤਾਂ ਸ਼ੁਰੂ ਕਰਦੇ ਹਾਂ। ਤੁਹਾਨੂੰ ਇੱਕ ਰੋਲਰ ਚਾਹੀਦਾ, ਤੁਸੀਂ ਇਸ ਨੂੰ ਆਨਲਾਈਨ ਮੰਗਵਾ ਸਕਦੇ ਹੋ, ਕਿਸੇ ਵੀ ਆਪਣੇ ਸ਼ਹਿਰ 'ਚ ਐਪ ਤੋਂ ਕਿਸੇ ਤੋਂ ਵੀ ਮੰਗਾ ਲਓ, ਜ਼ਰੂਰੀ ਨਹੀਂ ਸਾਤੋਂ ਮੰਗਵਾਉਣਾ। ਹੋਰ ਆਪਾਂ ਨੂੰ ਕੁਝ ਵੀ ਨਹੀਂ ਚਾਹੀਦਾ, ਹੋਰ ਤੁਹਾਡਾ ਸਮਾਂ ਚਾਹੀਦਾ। ਤੁਹਾਡੇ ਕੋਲ ਸਮਾਂ ਹੈ ਨਾ, ਤਾਂ ਤੁਸੀਂ ਗੋਡਿਆਂ ਨੂੰ ਬਚਾ ਸਕਦੇ ਹੋ। ਇਹ ਕਸਰਤਾਂ, ਪਰਮਾਤਮਾ ਦਾ ਨਾਮ ਲਿਓ, ਪਰਮਾਤਮਾ ਕਰੇ ਤੁਸੀਂ ਬਹੁਤ ਜਲਦੀ ਠੀਕ ਹੋਵੋ। ਇਮਾਨਦਾਰੀ ਨਾਲ ਇਹ ਕਸਰਤਾਂ ਕਰਨੀਆਂ ਨੇ। ਅਗਰ ਤੁਸੀਂ ਦਿਲੋਂ ਵਿਸ਼ਵਾਸ ਰੱਖ ਕੇ ਇਮਾਨਦਾਰੀ ਨਾਲ ਇਹ ਕਸਰਤਾਂ ਕਰੋਗੇ, ਗੋਡਿਆਂ ਦਾ ਦਰਦ 110% ਘਟੇਗਾ। ਸੋ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤੁਸੀਂ ਪੈ ਜਾਣਾ। ਦੇਖੋ, ਆਪਾਂ ਜੁਰਾਬਾਂ ਉਤਾਰ ਦਿੰਨੇ ਹਾਂ, ਕਿਉਂਕਿ ਇਹ ਕਸਰਤਾਂ ਰਿਲੈਕਸ ਹੋ ਕੇ ਕਰਨੀ। ਪਹਿਲੀ ਗੱਲ ਤਾਂ ਜਦੋਂ ਵੀ ਤੁਸੀਂ ਇਹ ਕਸਰਤਾਂ ਕਰੋਗੇ, ਖੁੱਲੇ ਡੁੱਲੇ ਕੱਪੜੇ ਪਾਓ ਔਰ ਕਸਰਤਾਂ ਸ਼ੁਰੂ ਕਰੋ। ਮੈਂ ਉਮੀਦ ਕਰਦਾ ਵੀ ਤੁਸੀਂ ਮੇਰੇ ਨਾਲ ਕਰ ਰਹੇ ਹੋਵੋਗੇ। ਪਹਿਲੀ ਕਸਰਤ ਐਂਕਲ ਟੋ ਪੰਪਸ, ਪੈਰ ਅੰਦਰ ਪੈਰ ਬਾਹਰ। ਚਲੋ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। Then relax. ਫਿਰ ਪੈਰ ਅੰਦਰ ਫਿਰ ਬਾਹਰ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। Then relax. ਇਸ ਕਸਰਤ ਨੂੰ ਤੁਸੀਂ ਵੈਸੇ ਜੇ ਆਪਾਂ ਸਾਰੇ ਸੈੱਟ ਲਾਉਣ ਲੱਗੇ, ਵੀਡੀਓ ਬੜੀ ਵੱਡੀ ਹੋ ਜਾਏਗੀ, ਸੋ ਇਸ ਕਰਕੇ ਆਪਾਂ ਹੌਲੀ ਹੌਲੀ ਕਰਕੇ ਦਿਖਾ ਰਹੇ ਹਾਂ। ਹਰ ਕਸਰਤ ਤੇ ਆਪਾਂ ਦੋ ਦੋ ਸੈੱਟ ਲਾਵਾਂਗੇ। ਇਹ ਪਹਿਲੀ ਕਸਰਤ ਆ, ਐਂਕਲ ਟੋ ਪੰਪ ਤੇ ਤੁਸੀਂ ਤਿੰਨ ਸੈੱਟ ਲਾਉਣੇ। ਜਿਹੜੀ ਦੂਜੀ ਕਸਰਤ, ਐਕਸਰਸਾਈਜ਼ ਨੰਬਰ 2, ਆਪਾਂ ਪਿੰਜਣੀਆਂ ਦੇ ਥੱਲੇ ਰੋਲਰ ਰੱਖ ਦਾਂਗੇ, ਇੱਥੇ ਆਪਾਂ ਐਂਕਲ ਟੋ ਪੰਪ ਕਰਾਂਗੇ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। ਇਹ ਹੋ ਗਈ ਦੂਜੀ ਕਸਰਤ। ਇੱਕ ਸੈੱਟ ਲਾਇਆ, ਇੱਕ ਹੋਰ ਲਾ ਕੇ ਦਿਖਾਉਂਦੇ ਆ। ਪਿੰਜਣੀਆਂ ਦੇ ਥੱਲੇ ਇਸ ਜਗ੍ਹਾ ਤੇ ਇੱਥੇ ਤੁਸੀਂ ਰੱਖਣਾ ਰੋਲਰ ਇਹ, ਤਾਂ ਕਿ ਜਿਹੜਾ ਖੂਨ ਦਾ ਸੰਚਾਰ ਹੈ ਰੁਕਿਆ ਹੋਇਆ, ਉਹ ਇੱਕਦਮ ਪੰਪ ਹੋਵੇ ਔਰ ਗੋਡਿਆਂ ਦੇ ਵਿੱਚ ਖੂਨ ਦੀ ਸਪਲਾਈ ਇੱਕਦਮ ਵਧੇ ਔਰ ਤੁਹਾਨੂੰ ਦਰਦ ਦਾ ਲੈਵਲ ਘਟਣਾ ਸ਼ੁਰੂ ਹੋ ਜਾਵੇ।
4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। ਇਹ ਹੋ ਗਈ ਤੁਹਾਡੀ ਕਸਰਤ ਨੰਬਰ 2, ਜਿਸ ਦੇ ਵੀ ਤੁਸੀਂ 3 ਸੈੱਟ ਲਾਉਣੇ। ਹੁਣ ਵਧਦੇ ਹਾਂ ਕਸਰਤ ਨੰਬਰ 3 ਵੱਲ। ਜਿਹੜਾ ਤੁਹਾਡਾ ਇਹ ਰੋਲਰ ਆ, ਇਹ ਆਪਾਂ ਗੋਡਿਆਂ ਦੇ ਥੱਲੇ ਰੱਖਾਂਗੇ ਇਸ ਜਗ੍ਹਾ ਤੇ। ਦੇਖੋ, ਬਿਲਕੁਲ ਇਸ ਜਗ੍ਹਾ ਤੇ ਜਿਹੜੀ ਖੁੱਚ ਆ, ਇੱਥੇ ਰੱਖਿਆ ਔਰ ਇਸ ਨੂੰ ਆਪਾਂ ਥੱਲੇ ਨੂੰ ਦੱਬਣਾ। ਇਹ ਕਸਰਤ ਤੁਸੀਂ 7 ਵਾਰੀ ਕਰਨੀ, ਆਪਾਂ ਤੁਹਾਨੂੰ 2 ਵਾਰੀ ਕਰਕੇ ਦਿਖਾਵਾਂਗੇ। ਦੇਖੋ, ਜ਼ੋਰ ਦੀ ਗੋਡਾ ਥੱਲੇ ਨੂੰ ਦੱਬਿਆ ਔਰ ਇੱਥੇ ਆਪਾਂ 10 ਗਿਣ ਰਹੇ ਹਾਂ। 1, 2, 3, 4, 5, 6, 7, 8, 9, 10। ਫਿਰ ਦੱਬ ਰਹੇ ਹਾਂ। 1, 2, 3, 4, 5, 6, 7, 8, 9, 10। ਫਿਰ ਦੱਬ ਰਹੇ ਹਾਂ। 1, 2, 3, 4, 5, 6, 7, 8, 9, 10। ਫਿਰ ਦੱਬ ਰਹੇ ਹਾਂ। 1, 2, 3, 4, 5, 6, 7, 8, 9, 10। ਆਪਾਂ ਗਲਤੀ ਨਾਲ 4 ਵਾਰ ਕਰਤਾ, ਪਰ ਤੁਸੀਂ ਇਹ 7 ਵਾਰੀ ਕਰਨਾ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਏਗੀ। ਆਪਾਂ ਹਰ ਕਸਰਤ ਨੂੰ 2-2 ਵਾਰ ਕਰਕੇ ਦਿਖਾਵਾਂਗੇ, ਪਰ ਤੁਸੀਂ ਇਸ ਨੂੰ 7 ਵਾਰੀ ਕਰੋਗੇ। ਇਹ ਹੋਗੀ ਤੁਹਾਡੀ ਕਸਰਤ ਨੰਬਰ 3। ਜਿਹੜੀ ਚੌਥੀ ਕਸਰਤ ਆ, ਇਹੀ ਰੋਲਰ ਆਪਾਂ ਫਿਰ ਗਿੱਟੇ ਦੇ ਥੱਲੇ, ਦੇਖੋ ਇਸ ਜਗ੍ਹਾ ਤੇ ਰੱਖਾਂਗੇ, ਇੱਕ ਗਿੱਟੇ ਥੱਲੇ, ਦੋਨਾਂ ਦੇ ਇਕੱਠਿਆਂ ਨਹੀਂ, ਵਾਰੋ ਵਾਰੀ ਕਰਨਾ। ਦੇਖੋ, ਫਿਰ ਗਿੱਟੇ ਥੱਲੇ ਰੱਖਿਆ, ਫਿਰ ਦੱਬਤਾ। ਚੌਥੀ ਕਸਰਤ, 1, 2, 3, 4, 5, 6, 7, 8, 9, 10। ਫਿਰ ਦੱਬਤਾ। 1, 2, 3, 4, 5, 6, 7, 8, 9, 10। ਫਿਰ ਦੱਬਤਾ। 1, 2, 3, 4, 5, 6, 7, 8, 9, 10। ਫਿਰ ਦੱਬਤਾ। 1, 2, 3, 4, 5, 6, 7, 8, 9, 10। ਇਸ ਕਸਰਤ ਨੂੰ ਵੀ ਤੁਸੀਂ 7 ਵਾਰੀ ਕਰਨਾ। ਇਹ ਹੋ ਗਈ ਕਸਰਤ ਨੰਬਰ 4। ਹੁਣ ਜਿਹੜੀ ਪੰਜਵੀਂ ਕਸਰਤ ਆ, ਇਹੀ ਰੋਲਰ ਆਪਾਂ ਦੂਸਰੇ ਗੋਡੇ ਥੱਲੇ ਰੱਖਾਂਗੇ, ਬਿਲਕੁਲ ਖੁੱਚ ਦੇ ਥੱਲੇ। ਦੇਖੋ ਧਿਆਨ ਨਾਲ, ਹੁਣ ਆਪਾਂ ਇਸ ਨੂੰ ਦੱਬ ਰਹੇ ਹਾਂ। 1, 2, 3, 4, 5, 6, 7, 8, 9, 10। ਫਿਰ ਦੱਬ ਰਹੇ ਹਾਂ। 1, 2, 3, 4, 5, 6, 7, 8, 9, 10। ਫਿਰ ਦੱਬ ਰਹੇ ਹਾਂ। 1, 2, 3, 4, 5, 6, 7, 8, 9, 10। ਫਿਰ ਦੱਬ ਰਹੇ ਹਾਂ। 1, 2, 3, 4, 5, 6, 7, 8, 9, 10। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਇਸ ਕਸਰਤ ਨੂੰ ਵੀ ਤੁਸੀਂ 7 ਵਾਰੀ ਕਰਨਾ। ਪਹਿਲੀ ਐਂਕਲ ਟੋ ਪੰਪ, ਫਿਰ ਕਾਫ ਐਂਕਲ ਟੋ ਪੰਪ, ਫਿਰ ਤੀਜੀ ਗੋਡੇ ਥੱਲੇ, ਚੌਥੀ ਇੱਧਰਲੇ ਗਿੱਟੇ ਥੱਲੇ, ਪੰਜਵੀਂ ਇਹ ਹੋ ਗਈ। ਹੁਣ ਛੇਵੀਂ, ਫਿਰ ਆਪਾਂ ਇਸ ਨੂੰ ਗਿੱਟੇ ਥੱਲੇ ਰੱਖ ਕੇ, ਦੇਖੋ ਗਿੱਟੇ ਥੱਲੇ ਰੱਖ ਲਿਆ, ਇਦਾਂ ਹੀ ਤੁਸੀਂ ਦੂਸਰੇ ਪੈਰ ਦੀ ਮਦਦ ਨਾਲ ਰੱਖ ਲੈਣਾ ਔਰ ਇਸ ਨੂੰ ਹੁਣ ਆਪਾਂ ਥੱਲੇ ਨੂੰ ਦੱਬਾਂਗੇ, ਹੱਥ ਬਿਲਕੁਲ ਸਿੱਧੇ। ਔਰ ਇੱਕ ਗੱਲ ਹੋਰ, ਜਦੋਂ ਤੁਸੀਂ ਇਹ ਕਸਰਤਾਂ ਕਰਨੀਆਂ, ਸਿਰ ਦੇ ਥੱਲੇ ਸਿਰਹਾਣਾ ਬਿਲਕੁਲ ਨਹੀਂ ਰੱਖਣਾ। ਸੋ ਦੱਬ ਰਹੇ ਹਾਂ, ਛੇਵੀਂ ਕਸਰਤ ਵੱਲ ਵਧ ਰਹੇ ਹਾਂ, 7 ਵਾਰੀ ਕਰਾਂਗੇ। ਉਮੀਦ ਕਰਦਾ ਤੁਸੀਂ ਵੀ ਨਾਲ ਕਸਰਤਾਂ ਇਹ ਕਰ ਰਹੇ ਹੋ।
ਫਿਰ ਦੱਬਤਾ ਜੀ ਔਰ ਇੱਥੇ ਆਪਾਂ ਹੋਲਡ ਕਰ ਰਹੇ ਹਾਂ ਜੀ 10 ਸੈਕਿੰਡ। 1, 2, 3, 4, 5, 6, 7, 8, 9, 10। ਫਿਰ ਦੱਬ 2, 1, 2, 3, 4, 5, 6, 7, 8, 9, 10। ਫਿਰ ਦੱਬ 2, 1, 2, 3, 4, 5, 6, 7, 8, 9, 10। ਫਿਰ ਦੱਬ 2, 1, 2, 3, 4, 5, 6, 7, 8, 9, 10। ਫਿਰ ਦੱਬ 2, 1, 2, 3, 4, 5, 6, 7, 8, 9, 10। ਇਸ ਕਸਰਤ ਨੂੰ ਵੀ ਤੁਸੀਂ 7 ਵਾਰੀ ਕਰਨਾ। 6 ਕਸਰਤਾਂ ਹੋ ਗਈਆਂ। ਹੁਣ ਵਧਦੇ ਹਾਂ ਸੱਤਵੀਂ ਕਸਰਤ ਵੱਲ। ਸੱਤਵੀਂ ਕਸਰਤ ਕੀ ਕਰਾਂਗੇ? ਇਹੀ ਰੋਲਰ ਜਿੰਨੇ ਕੁ ਤੁਹਾਡੇ ਗੋਡੇ ਮੁੜਦੇ ਆ, ਜੇ ਬਾਹਲੇ ਮੁੜ ਜਾਣ ਬਾਹਲੀ ਵਧੀਆ ਗੱਲ ਆ, ਨਹੀਂ ਮੁੜਦੇ ਜਿੰਨੇ ਕੁ ਮੁੜਦੇ ਓਨੇ ਕੁ ਮੋੜੋ। ਇਹ ਰੋਲਰ ਦੋਨਾਂ ਗੋਡਿਆਂ ਦੇ ਵਿਚਾਲੇ ਰੱਖੋ ਔਰ ਦੋਨਾਂ ਪਾਸਿਓਂ ਤੋਂ ਘੁੱਟ ਦਿਓ ਇਹਨੂੰ ਵਿੱਚ ਨੂੰ। ਇੱਥੇ ਘੁੱਟਾਂਗੇ ਇਸ ਨੂੰ ਔਰ ਇੱਥੇ 10 ਗਿਣਾਂਗੇ। 1, 2, 3, 4, 5, 6, 7, 8, 9, 10। ਫੇਰ ਘੁੱਟ ਦਾਂਗੇ। 1, 2, 3, 4, 5, 6, 7, 8, 9, 10। ਫਿਰ ਘੁੱਟ ਦਾਂਗੇ। 1, 2, 3, 4, 5, 6, 7, 8, 9, 10। ਫਿਰ ਘੁੱਟ ਦਾਂਗੇ। 1, 2, 3, 4, 5, 6, 7, 8, 9, 10। ਫਿਰ ਘੁੱਟ ਦਾਂਗੇ। 1, 2, 3, 4, 5, 6, 7, 8, 9, 10। ਇਸ ਕਸਰਤ ਨੂੰ ਵੀ ਤੁਸੀਂ 7 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਸੱਤਵੀਂ ਕਸਰਤ। ਹੁਣ ਵਧਦੇ ਹਾਂ ਅੱਠਵੀਂ ਕਸਰਤ ਵੱਲ, ਜਿਸ ਦੇ ਵਿੱਚ ਤੁਸੀਂ ਕੀ ਕਰੋਗੇ? ਸਿੱਧੇ ਪੈ ਜਾਓਗੇ, ਪੈਰ ਅੰਦਰ ਮੋੜੋਗੇ ਔਰ ਲੱਤ ਹਵਾ ਚੱਕ ਦੇਣੀ। ਥੱਲੋਂ ਤਕਰੀਬਨ 1 ਫੁੱਟ ਤਾਂ ਚੱਕਾਂਗੇ ਔਰ ਇੱਥੇ 10 ਗਿਣਾਂਗੇ। 1, 2, 3, 4, 5, 6, 7, 8, 9, 10। ਪੈਰ ਅੰਦਰ ਮੋੜ ਕੇ ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10। ਪੈਰ ਅੰਦਰ ਮੋੜ ਕੇ ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10। ਇਸ ਕਸਰਤ ਨੂੰ ਵੀ ਤੁਸੀਂ 7 ਵਾਰੀ ਇੱਧਰ, 7 ਵਾਰੀ ਦੂਸਰੀ ਸਾਈਡ। ਹੁਣ ਤੱਕ 8 ਕਸਰਤਾਂ ਹੋ ਗਈਆਂ। 9ਵੀਂ ਕਸਰਤ, ਫਿਰ ਦੂਜੀ ਲੱਤ ਉੱਪਰ ਚੱਕਣੀ। 1, 2, 3, 4, 5, 6, 7, 8, 9, 10। ਪੈਰ ਅੰਦਰ ਮੋੜ ਕੇ ਉੱਪਰ ਚੱਕ ਦੋ। 1, 2, 3, 4, 5, 6, 7, 8, 9, 10। ਪੈਰ ਅੰਦਰ ਮੋੜ ਕੇ ਉੱਪਰ ਚੱਕ ਦੋ। 1, 2, 3, 4, 5, 6, 7, 8, 9, 10। ਪੈਰ ਅੰਦਰ ਮੋੜ ਕੇ ਉੱਪਰ ਚੱਕ ਦੋ। 1, 2, 3, 4, 5, 6, 7, 8, 9, 10। ਇਹ ਹੋ ਗਈ ਤੁਹਾਡੀਆਂ 9 ਕਸਰਤਾਂ। ਹੁਣ ਵਧਦੇ ਹਾਂ 10ਵੀਂ ਕਸਰਤ ਵੱਲ। ਇਸ ਦੇ ਵਿੱਚ ਕੀ ਕਰਾਂਗੇ? ਸਾਈਡ ਲੈ ਕੇ ਪੈ ਜਾਂਗੇ। ਇਦਾਂ ਪੈ ਗਏ, ਇੱਕ ਗੋਡਾ ਅੰਦਰ ਮੋੜਿਆ, ਇੱਕ ਲੱਤ ਸਿੱਧੀ ਹੈ ਔਰ ਇਸ ਨੂੰ ਆਪਾਂ ਹਵਾ ਚੱਕ ਦੇਣਾ। ਇੱਥੇ 10 ਸੈਕਿੰਡ ਹੋਲਡ। 1, 2, 3, 4, 5, 6, 7, 8, 9, 10।
ਫਿਰ ਉੱਪਰ ਚੱਕ ਦਾਂਗੇ, 1 2 3 4 5 6 7 8 9 10। ਫਿਰ ਉੱਪਰ ਚੱਕ ਦਾਂਗੇ, 1 2 3 4 5 6 7 8 9 10। ਇਸ ਨੂੰ ਵੀ 7 ਵਾਰੀ ਕਰਨਾ। ਇਹ ਹੋ ਗਈ ਤੁਹਾਡੀ 10ਵੀਂ ਕਸਰਤ। 11ਵੀਂ ਕਸਰਤ, ਫਿਰ ਦੂਜੀ ਲੱਤ ਉੱਪਰ ਚੱਕਾਂਗੇ। ਦੇਖੋ, ਫਿਰ ਉਧਰ ਚਲੇ ਗਏ, ਇਹ ਗੋਡਾ ਅੰਦਰ ਮੋੜਿਆ, ਇਹ ਲੱਤ ਉੱਪਰ ਆ ਗਈ ਔਰ ਇਸ ਨੂੰ ਆਪਾਂ ਹਵਾ ਚੱਕਤਾ। ਇੱਥੇ 10 ਸੈਕਿੰਡ ਹੋਲਡ, 1 2 3 4 5 6 7 8 9 10। ਫਿਰ ਉੱਪਰ ਚੱਕਤਾ, 10 ਸੈਕਿੰਡ ਹੋਲਡ, 1 2 3 4 5 6 7 8 9 10। ਫਿਰ ਉੱਪਰ ਚੱਕਤਾ, 1 2 3 4 5 6 7 8 9 10। ਇਸ ਨੂੰ ਵੀ ਤੁਸੀਂ 7 ਵਾਰੀ ਕਰਨਾ। ਇਹ ਹੋ ਗਈ ਤੁਹਾਡੀ 11ਵੀਂ ਕਸਰਤ। ਹੁਣ ਵੱਧਦੇ ਹਾਂ 12ਵੀਂ ਕਸਰਤ ਵੱਲ। ਮੁੱਧੇ ਪੈ ਜਾਂਗੇ ਔਰ ਲੱਤ ਇਹ ਹਵਾ ਚੱਕਾਂਗੇ, ਇੱਕ ਲੱਤ, ਔਰ ਇੱਥੇ 5 ਗਿਣਾਂਗੇ, 1 2 3 4 5। ਫਿਰ ਚੱਕਾਂਗੇ, 1 2 3 4 5। ਇਸ ਨੂੰ ਵੀ ਤੁਸੀਂ ਇੱਧਰ 5 ਵਾਰੀ ਕਰਨਾ, 5 ਵਾਰੀ ਦੂਸਰੀ ਸਾਈਡ, 1 2 3 4 5। ਇਹ ਹੋ ਗਈ 13ਵੀਂ ਕਸਰਤ। 12ਵੀਂ ਇਹ, 13ਵੀਂ ਇਹ, 1 2 3 4 5। ਫਿਰ ਚੱਕ ਦਾਂਗੇ, 1 2 3 4 5। ਫਿਰ ਚੱਕ ਦਾਂਗੇ, 1 2 3 4 5। ਦੋਨੋਂ ਸਾਈਡ 5 5 ਵਾਰੀ ਔਰ 5 5 ਵਾਰੀ ਹੀ ਕਰਨਾ। 13 ਕਸਰਤਾਂ ਹੋ ਗਈਆਂ। ਹੁਣ ਵੱਧਦੇ ਹਾਂ 14ਵੀਂ ਤੇ 15ਵੀਂ ਕਸਰਤ ਵੱਲ। ਉੱਠ ਕੇ ਬੈਠ ਜਾਓਗੇ। ਦੇਖੋ, ਜਿਹੜੀ ਇਹ ਕਸਰਤ ਹੈ ਜਿਸ ਨੂੰ 14ਵੀਂ ਤੇ 15ਵੀਂ, ਸਿੱਧੇ ਬੈਠ ਜਾਓਗੇ, ਹੱਥ ਇੱਥੇ ਰੱਖੋਗੇ, ਜਿਹੜਾ ਪੱਟ ਆ ਨਾ ਉਹ ਨਾਲ ਜੁੜਨਾ ਚਾਹੀਦਾ ਇਹਦੇ ਨਾਲ। ਆਏ ਆ ਨਿਸ਼ਾਨ ਤਾਂ ਕੱਲ ਦੀ ਵੀਡੀਓ ਬਣਾਈ ਸੀ ਉਹਦੇ ਆ, ਤੁਸੀਂ ਇਦਾਂ ਦੇਖ ਕੇ ਨਾ ਕਰਿਓ, ਇਹ ਲਹੇ ਨਹੀਂ, ਬਹੁਤ ਸਾਬਣ ਲਾਇਆ, ਲਹੇ ਨਹੀਂ ਨਿਸ਼ਾਨ ਇਹ। ਕੋਈ ਗੱਲ ਨਹੀਂ, ਸ਼ੌਂਕ ਆਪਾਂ ਨੂੰ ਆਪ ਤੇ ਪ੍ਰੈਕਟੀਕਲ ਕਰਕੇ ਦਿਖਾਉਣ ਦਾ ਮਜ਼ਾ ਆਉਂਦਾ ਬਹੁਤ। ਤੁਸੀਂ ਵੀ ਕਸਰਤਾਂ ਕਰੋ, ਕਸਰਤਾਂ ਬਹੁਤ ਵਧੀਆ ਚੀਜ਼ ਹੈ। ਆਪਣੇ ਘਰਦਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਕਿਹਾ ਕਰੋ ਵੀ ਕਸਰਤਾਂ ਕਰੋ। ਕਸਰਤਾਂ ਕਰਦੇ ਰਹੋਗੇ ਨਾ, ਬਹੁਤੀਆਂ ਦਵਾਈਆਂ ਤੋਂ ਬਚੇ ਰਹੋਗੇ। ਜਨੂਨ ਪੈਦਾ ਕਰ ਲਓ ਵੀ ਕਸਰਤਾਂ ਕਰਨੀਆਂ ਹੀ ਕਰਨੀਆਂ, ਤਾਕਤ ਪੈਦਾ ਕਰੋ ਅੰਦਰੋਂ, ਅੰਦਰੂਨੀ ਤਾਕਤ। ਚਲੋ, ਇਹ ਕਸਰਤ ਕਿਵੇਂ ਆ? ਜਿਵੇਂ ਦੱਸਿਆ ਵੀ ਪੱਟ ਨਾਲ ਬਿਲਕੁਲ ਜੁੜਿਆ ਰਹਿਣਾ ਚਾਹੀਦਾ, ਗੋਡਾ ਵੀ ਨਾਲ, ਹੱਥ ਇੱਥੇ ਹੋਣਗੇ, ਸਿੱਧੇ ਬਹਿ ਜਾਣਾ ਬਿਲਕੁਲ ਸਟ੍ਰੇਟ, ਔਰ ਲੱਤ ਉੱਪਰ ਚੱਕ ਦੇਣੀ ਆ, ਪੈਰ ਅੰਦਰ ਮੋੜ ਕੇ ਇੱਥੇ 10 ਸੈਕਿੰਡ, 1 2 3 4 5 6 7 8 9 10। ਪੈਰ ਅੰਦਰ ਮੋੜ ਕੇ ਲੱਤ ਹਵਾ ਚੱਕ ਦਾਂਗੇ, 10 ਸੈਕਿੰਡ ਹੋਲਡ, 1 2 3 4 5 6 7 8 9 10। 7 ਵਾਰੀ ਇੱਧਰ, 7 ਵਾਰੀ ਇੱਧਰ, 14 ਕਸਰਤਾਂ ਹੋ ਗਈਆਂ। 15ਵੀਂ ਕਸਰਤ, 1 2 3 4 5 6 7 8 9 10।
ਫਿਰ ਉੱਪਰ ਚੱਕ ਦਾਂਗੇ, 1 2 3 4 5 6 7 8 9 10। ਫਿਰ ਉੱਪਰ ਚੱਕ ਦਾਂਗੇ, 1 2 3 4 5 6 7 8 9 10। Then relax. Total 15 ਕਸਰਤਾਂ ਨੇ, 7 ਵਾਰੀ ਇੱਧਰ, 7 ਵਾਰੀ ਇੱਧਰ। ਸਾਰੀਆਂ ਕਸਰਤਾਂ ਮੋਟੀ ਜਿਹੀ ਗੱਲ ਆ 7-7 ਵਾਰੀ ਕਰਨੀਆਂ ਨੇ। ਇੱਕ ਦੋ ਕਸਰਤਾਂ ਨੂੰ ਛੱਡ ਕੇ ਤੁਸੀਂ ਧਿਆਨ ਨਾਲ ਸੁਣ ਲਿਓ ਕਿਹੜੀ ਕਿੰਨੀ ਵਾਰੀ ਕਰਨੀ। ਅਗਰ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ ਨਾ, ਬਹੁਤ ਜਲਦੀ ਤੁਹਾਨੂੰ ਆਰਾਮ ਮਿਲੇਗਾ। ਨਾਲ ਹੋਰ ਕੀ ਕੀ ਕਰਨਾ, ਥੋੜੀ ਜਿਹੀ ਖੁਰਾਕ ਦੱਸ ਦਿੰਨੇ ਆ, ਇੱਕ ਹੀ ਖੁਰਾਕ ਦੱਸਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਇਸ ਤੇ ਤੁਸੀਂ ਸੇਕ ਵੀ ਦੇਣਾ ਰੋਜ਼ਾਨਾ ਸਵੇਰੇ ਸ਼ਾਮ। ਹੁਣ ਖੁਰਾਕ ਦੀ ਗੱਲ ਕਰਦੇ ਹਾਂ, ਤੁਸੀਂ ਜੌਂ ਲੈ ਲੈਣੇ ਆ, ਜਿਸ ਨੂੰ ਅੰਗਰੇਜ਼ੀ 'ਚ ਬਾਰਲੇ ਕਿਹਾ ਜਾਂਦਾ। ਜੌਂ ਤੁਸੀਂ ਰਾਤ ਨੂੰ ਪਾਣੀ 'ਚ ਭਿਉਂ ਦੇਣੇ ਇੱਕ ਗਲਾਸ ਭਿਉਂ ਤੇ ਸਵੇਰੇ ਉੱਠੋ, ਉਹ ਜਿਹੜਾ ਪਾਣੀ ਹੋਊਗਾ ਉਹ ਗੰਦਾ ਹੋਊਗਾ ਕਿਉਂਕਿ ਜੌਂ ਬਾਹਲੇ ਸਾਫ਼ ਨਹੀਂ ਹੁੰਦੇ। ਉਸ ਨੂੰ ਤੁਸੀਂ ਪਾਣੀ ਨੂੰ ਡੋਲ੍ਹ ਦਿਓ, ਉਹਦੇ ਵਿੱਚ ਇੱਕ ਸਟੀਲ ਦਾ ਗਲਾਸ ਪਾਣੀ ਪਾਓ। ਉਸ ਨੂੰ 3 ਤੋਂ 4 ਮਿੰਟ ਜਦੋਂ ਫੁੱਲ ਤੇ ਆਪਾਂ ਉਬਾਲਾਂਗੇ ਨਾ, ਤਾਂ ਉਹਦਾ ਜਿਹੜਾ ਗਲਾਸ ਪਾਇਆ ਸੀ ਉਹ ਅੱਧਾ ਰਹਿ ਜਾਊਗਾ। ਫਿਰ ਤੁਸੀਂ ਉਹ ਪਾਣੀ ਨੂੰ ਪੁਣ ਲੈਣਾ, ਜਿਹੜੇ ਉਹ ਜੌਂ ਹੋਣਗੇ ਉਹ ਸੁੱਟ ਦੇਣੇ ਆ ਡਸਟਬਿਨ ਦੇ ਵਿੱਚ। ਜਿਹੜਾ ਉਹ ਪਾਣੀ ਹੈ ਉਹ ਤੁਸੀਂ ਢੱਕ ਕੇ ਰੱਖ ਦੇਣਾ, ਕਿਸੇ ਵੀ ਭਾਂਡੇ ਨਾਲ ਢੱਕ ਦਿਓ ਉਸਨੂੰ। ਇਹ ਕੰਮ ਸਵੇਰੇ ਕੀਤਾ ਤੁਸੀਂ, ਉਹ ਪਾਣੀ ਸ਼ਾਮ ਨੂੰ 4 ਵਜੇ ਪੀਣਾ। ਬਾਰਲੇ ਵਾਟਰ 'ਚ ਇੰਨੀ ਸ਼ਕਤੀ ਹੈ ਵੀ ਉਹ ਗੋਡਿਆਂ ਦੇ ਗਰੀਸ ਲਈ ਬਹੁਤ ਵਧੀਆ, ਜਿਹੜਾ ਸਾਈਨੋਵੀਅਲ ਫਲੂਇਡ ਹੁੰਦਾ। ਸਾਈਨੋਵੀਅਲ ਫਲੂਇਡ ਬਣਦਾ ਰਹੇਗਾ ਤਾਂ ਆਪਣੀ ਜਿਹੜੀ ਕਾਰਟਿਲੇਜ ਦੀ ਸਿਹਤ ਆ ਉਹ ਠੀਕ ਰਹੇਗੀ। ਕਾਰਟਿਲੇਜ ਨੇ ਨਹੀਂ ਦੁਬਾਰਾ ਬਣਨਾ, ਜਿੰਨਾ ਬਣਨਾ ਸੀ ਬਣ ਗਿਆ, ਜਿੰਨਾ ਘਸਣਾ ਸੀ ਘਸ ਗਿਆ। ਸੋ ਅਗਰ ਤੁਸੀਂ ਇਹ ਖੁਰਾਕ ਅੱਜ ਤੋਂ ਸ਼ੁਰੂ ਕਰ ਦੋਗੇ ਔਰ ਕਸਰਤਾਂ ਸ਼ੁਰੂ ਕਰ ਦੋਗੇ, ਧੰਨ ਧੰਨ ਹੋ ਜਾਣੀ ਹੈ ਜੀ, ਕਿਉਂਕਿ ਇਹ ਫਾਰਮੂਲਾ ਅਸੀਂ ਆਪਣੇ ਕਲੀਨਿਕ ਤੇ ਆਪਣੇ ਪੇਸ਼ੈਂਟਸ ਨੂੰ ਦੱਸਿਆ ਔਰ ਉਹਨਾਂ ਨੇ ਬਹੁਤ ਜ਼ਿਆਦਾ ਫਾਇਦਾ ਲਿਆ। 99% ਇਸ ਦਾ ਜੋ ਰਿਜ਼ਲਟ ਹੈ ਉਹ ਨਿਕਲ ਕੇ ਸਾਹਮਣੇ ਆਉਂਦਾ। ਤੁਹਾਡੇ ਨਾਲ ਵੀ ਹੋਏਗਾ, ਤੁਸੀਂ ਕਮੈਂਟ ਕਰਕੇ ਆਪ ਦੱਸੋਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਇੰਨਾ ਪਿਆਰ ਦੇਣ ਲਈ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਤੇ ਤੁਹਾਡਾ ਪਰਿਵਾਰ ਚੜ੍ਹਦੀ ਕਲਾ 'ਚ। ਸੋ ਇੱਕ ਵਾਰ ਫੇਰ ਮੇਰੇ ਵੱਲੋਂ ਔਰ ਮੇਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।